ਇੱਕ ਸੌ ਤੇ ਅੱਲਾ ਤੁਹਾਡਾ ਭਲਾ ਕਰੇ ਇੱਕੀ ਨਾਮ, ਇੱਕ ਸੌ ਦੇ ਇੱਕੀ ਨਾਮ।
Pakistan ਤੋਂ ਵਕਾਰ ਤਰੀਨ ਨਾਮ ਦੇ ਯੂਟਿਊਬਰ ਦੁਆਰਾ ਬਣਾਈ ਗਈ ਵੀਡੀਓ ਸਾਂਝੀ ਕਰੀ ਜਾਂਦੇ, ਉਹ ਵੀ ਬਜ਼ੁਰਗ ਦੀ ਬਣਾਈ। ਉਹ ਬਜ਼ੁਰਗ ਦੀ ਮਿੱਤਰੋ ਖਾਸੀਅਤ ਕੀ ਹੈ ਤੁਹਾਨੂੰ ਦੱਸੀਏ। ਮੈਂ ਵੀਡੀਓ ਵੇਖ ਕੇ ਹੈਰਾਨ ਹੋ ਗਿਆ। ਤਾਂ ਹੈਰਾਨ ਬਈ ਹੋਣਾ ਹੀ ਸੀਗਾ, ਕਿਉਂ ਨਾ ਹੋਵਾਂ, ਕਿਉਂਕਿ ਮਿੱਤਰੋ ਉਹਨੇ ਨਾ ਇੱਕ ਸੌ ਅੱਠ ਸਾਲਾਂ ਦੇ ਬਜ਼ੁਰਗ ਦੀ ਵੀਡੀਓ ਬਣਾਈ ਹੈ। ਚਲੋ ਇੱਕ ਸੌ ਅੱਠ ਸਾਲ ਵੀ ਕੋਈ ਵੱਡੀ ਗੱਲ ਨਹੀਂ ਹੋਣੀ, ਕਿਉਂਕਿ ਕਈ ਪਿੰਡਾਂ ਦੇ ਵਿੱਚ ਆਮ ਉਮਰਾਂ ਦੇ, ਇਹੋ ਜਿਹੀਆਂ ਉਮਰਾਂ ਦੇ ਬਜ਼ੁਰਗ ਬੈਠੇ ਆ ਜੇ। ਤਾਂ ਮਿੱਤਰੋ ਬਾਹਲੀ ਵੱਡੀ ਗੱਲ ਇਹ ਹੈ ਵੀ ਉਸ ਬਜ਼ੁਰਗ ਦੇ ਨਾਂ ਆਪਣੇ ਘੱਟ ਤੋਂ ਘੱਟ ਨਾਮ ਕਿੰਨੇ ਯਾਦ ਹੋਣੇ ਆ? ਦਸ, ਵੀਹ, ਪੰਦਰਾਂ, ਪੰਜਾਹ, ਹਨਾ, ਇੰਨੇ ਨਾਮ ਯਾਦ ਹੋਣੇ ਆ। ਘੱਟੋ ਘੱਟ ਵੀ ਆਪਣੇ ਤੁਸੀਂ ਸੱਠ ਲਾ ਲਓ, ਇੰਨੇ ਕੀ ਯਾਦ ਹੋਣਗੇ ਆਪਣੇ ਆਸ ਪੜੋਸ ਤੋਂ ਲਿਖਣ ਲੱਗ ਜਾਓ ਭਾਵੇਂ। ਪਰ ਮਿੱਤਰੋ ਉਸ ਬਜ਼ੁਰਗ ਦੇ ਨਾਂ ਇੱਕ ਸੌ ਤੇ ਇੱਕੀ ਨਾਮ ਹਜੇ ਮੂੰਹ ਜ਼ਬਾਨੀ ਯਾਦ ਆ। india ਦੇ ਵਿੱਚ ਜਦੋਂ ਰਹਿੰਦਾ ਸੀ, ਆਪਣੇ india ਦਾ ਪ੍ਰਧਾਨ ਮੰਤਰੀ ਰਹਿ ਚੁੱਕਿਆ ਜਿਹਦਾ ਨਾਮ ਹੈ ਗੁਲਜ਼ਾਰੀ ਲਾਲ ਨੰਦਾ। ਤਾਂ ਤੁਸੀਂ ਭਾਵੇਂ ਗੂਗਲ 'ਤੇ ਸਰਚ ਕਰ ਲਿਓ ਵੀ ਉਹ ਗੁਲਜ਼ਾਰੀ ਲਾਲ ਨੰਦਾ ਪੀ ਐਮ ਰਹਿ ਚੁੱਕਿਆ, ਤੇ ਉਹਦਾ ਵੀ ਜਿਹੜਾ ਗੇਟ ਸੀ ਨਾ ਆਹਮਣੋ ਸਾਹਮਣੇ ਸੀ ਉਹ ਬਜ਼ੁਰਗ ਦਾ। ਤਾਂ ਮਿੱਤਰੋ ਦੂਜਾ ਹੈਗਾ ਲਾਲਾ ਗੋਕੁਲ ਚੰਦ, ਤੇ ਜਿਹਦੀਆਂ ਕਿ ਮਿੱਤਰੋ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀਆਂ ਖੰਡ ਮਿੱਲਾਂ ਸੀਗੀਆਂ, ਫੈਕਟਰੀਆਂ ਸੀਗੀਆਂ ਦਿੱਲੀ ਦੇ ਵਿੱਚ। ਤਾਂ ਇੱਕ ਮਿੱਤਰੋ ਉਹ ਉਹਦਾ ਪੜੋਸੀ ਸੀਗਾ। ਦੋ ਪੜੋਸੀ ਸੀਗੇ ਇਹ ਜਿਹੜੇ ਕਿ ਉਹਨੇ ਵੀ ਚੰਗੇ, ਜਿਹਦੇ ਕਿ ਆਪਾਂ india ਦੇ ਵਿੱਚ ਹਜੇ ਵੀ ਨਾਮ ਲਈਏ ਤਾਂ ਆਪਣੇ ਵੀ ਉਹਨਾਂ ਦੇ ਉਹਨਾਂ ਨੂੰ ਵੀ ਯਾਦ ਰਹਿ ਸਕਦਾ ਤੇ ਆਪਾਂ ਨੂੰ ਵੀ ਸਰਚ ਕਰਕੇ ਹਿਸਟਰੀ ਉਹਦੇ ਵਿੱਚ ਨਾਮ ਆਉਂਦੇ ਆ। ਮਿੱਤਰੋ ਉਹ ਬਜ਼ੁਰਗ ਹਜੇ Pakistan ਦੇ ਵਿੱਚ ਬੈਠਾ ਤੇ ਜਿਹੜੇ ਨੇ ਵੀਡੀਓ ਬਣਾਈ ਹੈ ਵਕਾਰ ਤਰੀਨ ਨਾਮ ਬਲੌਗਰ ਨੇ ਬਣਾਈ ਹੈ, ਜਿਹੜਾ ਕਿ ਮਿੱਤਰ ਪਿਆਰਾ ਇਹੋ ਜਿਹੀਆਂ ਵੀਡੀਓ ਲੈ ਕੇ ਆਉਂਦਾ ਰਹਿੰਦਾ। ਤਾਂ ਮਿੱਤਰੋ ਸਾਰੀ ਗੱਲਬਾਤ ਤੁਸੀਂ ਬਜ਼ੁਰਗ ਦੇ ਮੂੰਹੋਂ ਸੁਣੋ ਵੀਡੀਓ ਦੇ ਵਿੱਚ, ਵੀਡੀਓ ਨੂੰ ਲਾਸਟ ਤੱਕ ਦੇਖਿਓ, ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।
ਜਿਹੜੇ ਜਿਨ੍ਹਾਂ ਨੂੰ ਹਾਜੀ ਸਾਹਿਬ ਪਰਸਨਲੀ ਜਾਣਦੇ ਸਨ ਜਾਂ ਉਹ ਵੀ ਹਾਜੀ ਸਾਹਿਬ ਨੂੰ ਜਾਣਦੇ ਸਨ, ਇਹਨਾਂ ਦੇ ਅਗਰ ਕੋਈ ਦੋਹਤਰਿਆਂ ਪੋਤਰਿਆਂ ਦੇ ਵਿੱਚੋਂ, ਕੋਈ ਨਸਲ ਦੇ ਵਿੱਚੋਂ ਅਗਰ ਕੋਈ ਹੈ ਤੇ ਉਹਨਾਂ ਨੇ ਅਗਰ ਕੋਈ ਜ਼ਿਕਰ ਕੀਤਾ ਹੋਏਗਾ ਤਾਂ ਉਹਨਾਂ ਯਕੀਨਨ ਹਾਜੀ ਸਾਹਿਬ ਦਾ ਵੀ ਉਹਨਾਂ ਨਾਲ ਜ਼ਿਕਰ ਕੀਤਾ ਹੋਏਗਾ। ਤੇ ਇਸ ਲਿਸਟ ਦੇ ਵਿੱਚ ਅਠਵੰਜਾ ਨੰਬਰ ਤੇ ਗੋਕਲ ਚੰਦ ਨਾਰੰਗ ਦਾ ਨਾਮ ਆਣ ਡਿਆ। ਉਸ ਤੋਂ ਬਾਅਦ ਆਣ ਡਿਆ ਗਰਦਾਰੀ ਲਾਲ ਨੰਦਾ। ਇਹ ਦੋਵੇਂ ਬੰਦੇ ਬੜੇ ਮਸ਼ਹੂਰ ਸਨ ਜਿਹੜੇ ਨੇ ਲਾਲਾ ਗੋਕਲ ਚੰਦ ਨਾਰੰਗ, ਜਿਨ੍ਹਾਂ ਦੀ ਰਾਹ ਵਾਲੀ ਸ਼ੂਗਰ ਮਿਲ ਸੀ ਤੇ ਉਸ ਤੋਂ ਇਲਾਵਾ ਕੰਜ ਸ਼ੂਗਰ ਮਿਲ ਸੀ ਤੇ ਇੱਕ ਹਾਜੀ ਸਾਹਿਬ ਕਿਤੇ
ਯੂਪੀ,
ਇੱਕ ਯੂਪੀ 'ਚ ਵੀ ਇਹਨਾਂ ਦੀ ਸ਼ੂਗਰ ਮਿਲ ਸੀ। ਉਸ ਤੋਂ ਇਲਾਵਾ ਇਹ ਅਹ, ਕਾਨੂੰਨਦਾਨ ਵੀ ਸਨ ਲਾਹੌਰ ਜਿਹੜੀ ਸੀ ਉੱਥੇ ਆਪਣੇ
ਲਾਹੌਰ ਇਹਨਾਂ ਦਾ ਗੱਡੀਆਂ ਦੇ ਬਕਸੇ ਜਿਹੜੇ ਬਣਦੇ ਹਨ ਉਹ
ਬਾਡੀਆਂ ਯਾਨੀ।
ਫੈਕਟਰੀ।
ਹਾਂ, ਉਸ ਤੋਂ ਇਲਾਵਾ ਗੁਲਜ਼ਾਰੀ ਗੁਲਜ਼ਾਰੀ ਲਾਲ ਨੰਦਾ, ਬਲਾਤੀ ਰਾਮ ਨੰਦਾ। ਤੇ ਬਲਾਤੀ ਰਾਮ ਨੰਦਾ ਹਾਜੀ ਸਾਹਿਬ ਗੁਰਦਾਰੀ ਲਾਲ ਨੰਦੇ ਦਾ ਪਿਓ ਸੀ, ਬਲਾਤੀ ਰਾਮ ਨੰਦਾ।
ਪਿਓ ਸੀ, ਬਾਪ ਸੀ ਉਦੋਂ ਉਦੋਂ ਹੀ ਸੌ ਸਾਲ
ਰਾਮਚੰਦ, ਫਕੀਰ ਚੰਦ ਰਾਵਣ ਘਾਟ।
ਇਹ ਰਾਵਣ ਦਾ ਪਾਰਟ ਲੈਂਦਾ ਹੁੰਦਾ ਸੀ।
ਰਾਵਣ ਦਾ ਪਾਰਟ ਕਰਦਾ ਹੁੰਦਾ ਸੀ ਅੱਛਾ, ਜਦੋਂ ਦੁਸਹਿਰਾ ਲੱਗਦਾ ਸੀ ਤੇ ਫਕੀਰ ਚੰਦ ਜਿਹੜਾ ਹੈ, ਰਾਵਣ ਦਾ ਕਰੈਕਟਰ ਜਿਹੜਾ ਉਹ ਬਣਦਾ ਸੀ, ਕਿਰਦਾਰ ਅਦਾ।
ਦੁਸਹਿਰੇ ਚ। ਇਹ ਰਾਵਣ ਹਾਂ।
ਅਸਲਾਮ ਵਾਲੇਕੁਮ ਬਈ ਸੱਜਣੋ। ਸੱਜਣੋ, ਅੱਜ ਅਸੀਂ ਫੇਰ ਬੈਠੇ ਆ ਹਾਜੀ ਸਾਹਿਬ ਕੋਲ ਤੇ ਜਿਸ ਤਰ੍ਹਾਂ ਕਿ ਤੁਹਾਡੇ ਨਾਲ ਜ਼ਿਕਰ ਕੀਤਾ ਸੀ ਕਿ ਹਾਜੀ ਸਾਹਿਬ ਨੇ ਕੋਈ ਇੱਕ ਸੌ ਪੰਜ ਨਾਮ ਜਿਹੜੇ ਨੇ ਉਹ ਲਿਖੇ ਸਨ ਤੇ ਉਹ ਕਿਸੇ ਸਾਥੀ ਵਾਸਤੇ, ਤੇ ਇਹ ਦੁਬਾਰਾ ਅਸਾਂ ਰਿਕੁਐਸਟ ਕੀਤੀ ਸੀ ਹਾਜੀ ਸਾਹਿਬ ਨੂੰ ਤੇ ਹਾਜੀ ਸਾਹਿਬ ਨੇ ਦੁਬਾਰਾ ਜਿਹੜੇ ਨੇ ਇੱਕ ਸੌ ਤੇ ਅੱਲਾ ਤੁਹਾਡਾ ਭਲਾ ਕਰੇ ਇੱਕੀ ਨਾਂ, ਇੱਕ ਸੌ ਦੇ ਇੱਕੀ ਨਾਮ ਹਾਜੀ ਸਾਹਿਬ ਨੇ ਦੁਬਾਰਾ ਸਾਡੇ ਵਾਸਤੇ ਲਿਖੇ ਨੇ।